ਕਿਹੜੀ ਜਾਤ ਵਾਲੇ ਲੋਕ ਜ਼ਿਆਦਾ ਬਹਾਦਰ ਹੁੰਦੇ ਨੇ ਤੇ ਕਿਹੜੀ ਜਾਤ ਬਰਾਦਰੀ ਵਾਲੇ ਲੋਕ ਕਾਇਰ ਹੁੰਦੇ ਨੇ? ਕਿੰਨਾਂ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਦਾ ਹੀ ਗੱਦਾਰੀ ਕੀਤੀ ਤੇ ਉਹ ਕਿਹੜੀ ਕੌਮ ਦੇ, ਉਹ ਕਿਹੜੀ ਬਰਾਦਰੀ ਦੇ ਲੋਕ ਨੇ ਜਿਨ੍ਹਾਂ ਨੇ ਸਦਾ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ? ਕਿੰਨਾਂ ਦੀਆਂ ਕੁਰਬਾਨੀਆਂ ਵੱਧ ਨੇ ਤੇ ਕਿੰਨਾਂ ਨੇ ਜ਼ਿਆਦੀਆਂ ਗੱਦਾਰੀਆਂ ਕੀਤੀਆਂ ਨੇ? ਕਿਹੜੇ ਇਲਾਕੇ ਦੇ ਲੋਕ ਚੰਗੇ ਹੁੰਦੇ ਨੇ ਤੇ ਕਿਹੜੇ ਇਲਾਕੇ ਦੇ ਲੋਕ ਮਾੜੇ ਹੁੰਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇਹ ਨਫ਼ਰਤ ਦੀਆਂ ਗੱਲਾਂ ਬਹੁਤ ਜ਼ਿਆਦਾ ਚੱਲ ਰਹੀਆਂ। ਹਰ ਕੋਈ ਆਪਣੀ ਜਾਤ ਦੀ ਵਡਿਆਈ ਕਰਕੇ, ਆਪਣੇ ਇਲਾਕੇ ਦੀ ਵਡਿਆਈ ਕਰਕੇ ਦੂਜੀ ਬਰਾਦਰੀ ਨੂੰ ਟਾਰਗੇਟ ਕਰਦਾ ਤੇ ਕਹਿੰਦਾ ਵੀ ਤੁਹਾਡੇ ਲੋਕਾਂ ਨੇ ਗੱਦਾਰੀ ਕਰ ਦਿੱਤੀ, ਤੁਹਾਡੇ ਲੋਕਾਂ ਨੇ ਆਹ ਕਾਇਰਤਾ ਕਰ ਦਿੱਤੀ, ਸਾਡੇ ਵਾਲਿਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਸਾਡੇ ਵਾਲੇ ਏਡੇ ਬਹਾਦਰ ਸੀ। ਇਸ ਤਰ੍ਹਾਂ ਦੀਆਂ ਗੱਲਾਂ ਆਮ ਹੀ ਕੀਤੀਆਂ ਜਾਂਦੀਆਂ। ਇਹਦੇ ਵਿੱਚ ਇਹ ਗੱਲ ਕਦੇ ਨਾ ਭੁੱਲੋ ਕਿ ਕੋਈ ਇਲਾਕਾ, ਕੋਈ ਬਰਾਦਰੀ, ਕੋਈ ਜਾਤ, ਕੋਈ ਭਾਈਚਾਰਾ ਇਹੋ ਜਿਹਾ ਨਹੀਂ ਜਿਹਦੇ ਵਿੱਚ ਕੁਝ ਚੰਗੇ ਬੰਦੇ, ਕੋਈ ਬਹਾਦਰ, ਕੋਈ ਸੂਰਮੇ ਕੁਰਬਾਨੀ ਵਾਲੇ ਨਹੀਂ ਹੋਏ, ਤੇ ਕੋਈ ਵੀ ਬਰਾਦਰੀ, ਕੋਈ ਵੀ ਇਲਾਕਾ, ਕੋਈ ਵੀ ਭਾਈਚਾਰਾ ਇਹੋ ਜਿਹਾ ਨਹੀਂ ਜਿਹਦੇ ਵਿੱਚ ਕੁਝ ਘਟੀਆ ਬਿਰਤੀ ਵਾਲੇ ਗੱਦਾਰ ਲੋਕ, ਕਾਇਰ ਲੋਕ ਨਾ ਹੋਏ ਹੋਣ। ਹਾਂ, ਕਿਸੇ ਇਲਾਕੇ ਦੇ ਵਿੱਚੋਂ ਕਿਸੇ ਕਾਰਨ ਕਰਕੇ ਕੁਝ ਲੋਕਾਂ ਨੇ ਜ਼ਿਆਦੀਆਂ ਕੁਰਬਾਨੀਆਂ ਕੀਤੀਆਂ ਹੋਣਗੀਆਂ, ਕਿਸੇ ਇਲਾਕੇ ਦੇ ਵਿੱਚ ਕੁਰਬਾਨੀ ਕਰਨ ਵਾਲਿਆਂ ਦੀ ਰੇਸ਼ੋ, ਗਿਣਤੀ ਥੋੜ੍ਹੀ ਜਿਹੀ ਘੱਟ ਹੋਵੇਗੀ, ਕਿਸੇ ਇਲਾਕੇ ਦੇ ਲੋਕਾਂ ਨੇ ਕੁਝ ਜ਼ਿਆਦਾ ਸੰਤਾਪ ਹੰਢਾਇਆ ਹੋਵੇਗਾ, ਕਿਸੇ ਤੇ ਸੰਤਾਪ ਘੱਟ ਪਿਆ ਹੋਵੇਗਾ, ਕਿਸੇ ਬਰਾਦਰੀ ਦੇ ਵਿੱਚ ਉਂਗਲਾਂ ਤੇ ਗਿਣਨ ਵਾਲੇ ਨਾਮ ਹੋ ਸਕਦਾ ਥੋੜ੍ਹੇ ਜਿਹੇ ਜ਼ਿਆਦੇ ਹੋ ਜਾਣ, ਕਿਸੇ ਵਿੱਚ ਥੋੜ੍ਹੇ ਜਿਹੇ ਘੱਟ ਹੋ ਜਾਣ, ਪਰ ਇਹਦੇ ਨਾਲ ਕਦੇ ਵੀ ਇਸ ਸਿੱਟੇ ਤੇ ਨਹੀਂ ਪੁੱਜਿਆ ਜਾ ਸਕਦਾ ਕਿ ਕਿਹੜੀ ਬਰਾਦਰੀ ਦੇ ਲੋਕ ਜ਼ਿਆਦੇ ਗੱਦਾਰ ਨੇ ਜਾਂ ਕਿਹੜੀ ਬਰਾਦਰੀ ਦੇ ਲੋਕ ਜ਼ਿਆਦੇ ਵਫਾਦਾਰ ਨੇ। ਇਹ ਨਫ਼ਰਤਾਂ ਦੇ ਬੀਜ ਜੋ ਅਸੀਂ ਬੀਜਦੇ ਪਏ ਹਾਂ, ਇਹ ਅੱਗੇ ਜਾ ਕੇ ਸਾਨੂੰ ਬਹੁਤ ਜ਼ਹਿਰੀਲੀ, ਬੜੀ ਕੌੜੀ ਫਸਲ ਇਹਦੇ ਤੋਂ ਪ੍ਰਾਪਤ ਹੋਣੀ ਹੈ। ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਵਾਲੇ ਇਹ ਲੋਕ ਜੋ ਇੰਟਰਨੈਟ ਤੇ ਵਿਹਲੜ ਲੋਕ ਲਗਾਤਾਰ ਜ਼ਹਿਰ ਫੈਲਾ ਰਹੇ ਨੇ, ਇਹਨਾਂ ਤੋਂ ਸਾਵਧਾਨ ਹੋਵੋ। ਜਿਹੜਾ ਵੀ ਕੋਈ ਜਾਤ ਦੇ ਨਾਂ ਤੇ, ਬਰਾਦਰੀ ਦੇ ਨਾਂ ਤੇ ਜਾਂ ਇਲਾਕੇ ਦੇ ਨਾਂ ਦੇ ਉੱਤੇ ਕਿਸੇ ਦੂਜੇ ਨੂੰ ਇਹ ਮਿਹਣਾ ਮਾਰੇ ਕਿ ਤੁਹਾਡੀ ਜਾਤ ਵਾਲੇ ਗੱਦਾਰ ਨੇ, ਸਾਡੀ ਜਾਤ ਵਾਲਿਆਂ ਦੀਆਂ ਜ਼ਿਆਦੀਆਂ ਕੁਰਬਾਨੀਆਂ ਨੇ, ਤੁਹਾਡੇ ਇਲਾਕੇ ਵਾਲੇ ਜਿਹੜੇ ਨੇ ਉਹ ਕਾਇਰ ਨੇ ਜਾਂ ਗੱਦਾਰ ਨੇ, ਅਸੀਂ ਜ਼ਿਆਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਰਿਪੋਰਟ ਕਰੋ, ਬਲੌਕ ਕਰੋ, ਇਹਨਾਂ ਜ਼ਹਿਰਾਂ ਨੂੰ ਆਪਣੇ ਕੰਨਾਂ ਵਿੱਚ ਨਾ ਪੈਣ ਦਿਓ। ਜਿਵੇਂ ਕੋਈ ਰਾਹ ਤੁਰਿਆ ਜਾਂਦਾ ਸਾਡੇ ਘਰ ਕੂੜਾ ਸੁੱਟ ਦਵੇ ਤੇ ਆਪਾਂ ਕੀ ਕਰਾਂਗੇ? ਲੜਾਂਗੇ ਨਾ। ਉਹਨੂੰ ਕੂੜਾ ਆਪਣੇ ਘਰ ਵਿੱਚ ਸੁੱਟਣ ਤਾਂ ਨਹੀਂ ਨਾ ਦੇਵਾਂਗੇ, ਆਪਣੇ ਘਰ ਵਿੱਚ ਗੰਦਗੀ ਪਾਉਣ ਦੀ ਆਗਿਆ ਨਹੀਂ ਦੇਵਾਂਗੇ। ਫਿਰ ਆਪਣੇ ਇਹਨਾਂ ਕੰਨਾਂ ਵਿੱਚ ਚੁਗਲੀ, ਨਿੰਦਾ, ਈਰਖਾ ਤੇ ਨਫ਼ਰਤ ਰੂਪੀ ਜ਼ਹਿਰ ਕਿਉਂ ਪੈਣ ਦਿੰਦੇ ਹਾਂ? ਆਪਣੀਆਂ ਇਹਨਾਂ ਅੱਖਾਂ ਦੇ ਰਾਹੀਂ ਅਸੀਂ ਇਹ ਨਫ਼ਰਤਾਂ, ਅਸੀਂ ਇਹ ਈਰਖਾ, ਅਸੀਂ ਇਹ ਪਾਪ ਕਿਉਂ ਆਪਣੇ ਅੰਦਰ ਕੰਜ਼ਿਊਮ ਕਰਦੇ ਪਏ ਹਾਂ? ਐਸੇ ਘਟੀਆ ਮਾਨਸਿਕਤਾ ਵਾਲੇ ਲੋਕਾਂ ਤੋਂ ਖਹਿੜਾ ਛਡਾਓ ਔਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ, ਜਿਹੜੇ ਗੁਰੂ ਨੇ ਸਾਡੇ ਤੇ ਏਡੀ ਕਿਰਪਾ ਕਰਕੇ ਸਾਨੂੰ ਸਰਦਾਰੀਆਂ ਬਖਸ਼ੀਆਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।